ਉਹ ਤੋਂ ਵੀ ਕਹਿੰਦਾ ਮੈਂ ਰੱਖੜੀ ਬਣਾਉਣੀ ਦੋਨਾਂ ਨੂੰ ਕਹਿੰਦਾ ਜਾ ਕੇ ਮੈਂ ਰੱਖੜੀ ਬਣਾਉਣੀ ਹੈ, ਮੈਂ ਪਿੰਡ ਆਉਣ ਲੱਗਾ। ਅਸੀਂ ਕਿਹਾ ਆ ਜਾ। ਤੇ ਉਹ ਫਿਰ ਬਸ ਉਹਨਾਂ ਕਰਮਾਂ 'ਚ ਨਹੀਂ ਸੀ ਇਹਨਾਂ ਭੈਣਾਂ ਤੋਂ ਰੱਖੜੀ ਬਣਾਉਣਾ। ਬਸ ਉਹ ਸਾਡਾ ਸਾਥ ਛੱਡ ਗਿਆ, ਬਸ ਉਹ ਸਾਡਾ ਸਾਥ ਛੱਡ ਗਿਆ, ਬਸ ਉਹ ਸਾਡਾ ਸਾਥ ਛੱਡ ਗਿਆ। ਇਹ ਤੇ ਉਹ ਦੋਨੇ ਝਾੜੂ ਆਇਆ, ਦੋਨੇ ਝਾੜੂ ਆਇਆ, ਦੋਨੇ ਝਾੜੂ ਆਇਆ।
ਭੈਣ ਭਰਾਵਾਂ ਦਾ ਪਵਿੱਤਰ ਤਿਉਹਾਰ ਰੱਖੜੀ, ਜੋ ਉੱਨੀ ਅਗਸਤ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ। ਭੈਣਾਂ ਆਪਣੇ ਵੀਰੇ ਦੇ ਗੁੱਟ ਉੱਤੇ ਰੱਖੜੀ ਬੰਨ੍ਹਣ ਲਈ ਦੂਰ ਦੁਰਾਡੇ ਤੋਂ ਆਉਂਦੀਆਂ ਹਨ ਜਾਂ ਵੀਰੇ ਆਪਣੀ ਭੈਣਾਂ ਕੋਲ ਰੱਖੜੀ ਬੰਨ੍ਹਵਾਉਣ ਲਈ ਪਹੁੰਚਦੇ ਹਨ। ਪਰ ਕੀ ਪਤਾ ਸੀ ਕਿ ਜਿਹੜਾ ਭਰਾ ਆਪਣੀ ਭੈਣ ਕੋਲ ਰੱਖੜੀ ਬਣਾਉਣ ਲਈ ਆਇਆ ਹੈ, ਰੱਖੜੀ ਤੋਂ ਪਹਿਲਾਂ ਹੀ ਉਹ ਉਹਨਾਂ ਤੋਂ ਸਦਾ ਲਈ ਵਿਛੜ ਜਾਵੇਗਾ। ਅਜਿਹਾ ਹੀ ਦੁਖਦ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੇ ਪਿੰਡ ਰੁੜਕਾ ਕਲਾਂ ਦਾ, ਜਿੱਥੇ ਇੱਕ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੀ ਹਾਦਸੇ ਦੌਰਾਨ ਮੌਤ ਹੋ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਏ ਨਗਰ ਨਿਵਾਸੀਆਂ ਨੇ ਦੱਸਿਆ, ਬਾਈ ਸਾਲਾ ਗੌਰਵ ਰੌਲੀ ਪੁੱਤਰ ਜੋਗੇਸ਼ ਰੌਲੀ ਦਾ ਐਕਸੀਡੈਂਟ ਹੋਣ ਨਾਲ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਹੈ। ਗੌਰਵ ਦੇ ਪਿਤਾ ਜੋਗੇਸ਼ ਤੇ ਉਸਦੇ ਭਰਾ ਨੇ ਦੱਸਿਆ, ਗੌਰਵ ਹਿਮਾਚਲ ਵਿੱਚ ਮਾਤਾ ਚਿੰਤਪੁਰਨੀ ਦੇ ਮੇਲਿਆਂ 'ਚ ਦੁਕਾਨ ਲਗਾ ਕੇ ਰੱਖੜੀ ਮੌਕੇ ਆਪਣੀ ਦੋ ਭੈਣਾਂ ਤੋਂ ਰੱਖੜੀ ਬਣਾਉਣ ਲਈ ਤਿੰਨ ਮਹੀਨੇ ਬਾਅਦ ਵਾਪਸ ਆਪਣੇ ਪਿੰਡ ਰੁੜਕਾ ਕਲਾਂ ਵਿਖੇ ਆਪਣੀ ਭੈਣਾਂ ਦੇ ਕੋਲੋਂ ਰੱਖੜੀ ਬਣਾਉਣ ਲਈ ਆਇਆ, ਜਿਸ ਦਾ ਐਕਸੀਡੈਂਟ ਰੁੜਕਾ ਕਲਾਂ ਵਿਖੇ ਹੋ ਗਿਆ ਅਤੇ ਦੱਸਿਆ ਕਿ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਾਰਨ ਮੋਟਰਸਾਈਕਲ ਸਲਿੱਪ ਹੋ ਕੇ ਦੀਵਾਰ ਵਿੱਚ ਜਾ ਟਕਰਾਇਆ ਅਤੇ ਜਿਸ ਨਾਲ ਉਹ ਹੇਠਾਂ ਡਿੱਗ ਗਿਆ ਤੇ ਉਸ ਦੇ ਕਾਫੀ ਸੱਟਾਂ ਲੱਗ ਗਈਆਂ। ਸੱਟਾਂ ਲੱਗਣ ਤੋਂ ਬਾਅਦ ਉਸ ਨੂੰ ਐਂਬੂਲੈਂਸ ਵਿੱਚ ਡੀਐਮਸੀ ਲੁਧਿਆਣਾ ਵਿਖੇ ਲੈ ਗਏ ਅਤੇ ਡਾਕਟਰਾਂ ਨੇ ਉਸ ਨੂੰ ਪੀਜੀਆਈ ਰੈਫਰ ਕਰਨ ਲਈ ਕਹਿ ਦਿੱਤਾ। ਪੀਜੀਆਈ ਲਿਜਾਂਦੇ ਉਸ ਦੀ ਮੌਤ ਹੋ ਗਈ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ, ਮ੍ਰਿਤਕ ਗੌਰਵ ਦੇ ਜੋੜੇ ਭੈਣ ਭਰਾ ਸਨ, ਜਦਕਿ ਇੱਕ ਛੋਟਾ ਭਰਾ ਅਤੇ ਇੱਕ ਵੱਡੀ ਭੈਣ ਹੈ, ਜਿਸ ਦੀ ਜੋੜੀ ਭੈਣ ਇੱਕ ਦਿਨ ਪਹਿਲਾਂ ਹੀ ਮਾਤਾ ਚਿੰਤਪੁਰਨੀ ਤੋਂ ਜਦੋਂ ਵਾਪਸ ਆ ਰਹੀ ਸੀ ਤਾਂ ਉਸ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਆਈ ਸੀ ਅਤੇ ਉਸਨੇ ਕਿਹਾ ਸੀ ਕਿ ਉਹ ਆਪਣੀ ਦੂਜੀ ਭੈਣ ਕੋਲ ਰੱਖੜੀ ਬਣਵਾਉਣ ਲਈ ਪਿੰਡ ਆਵੇਗਾ, ਪਰ ਕੀ ਪਤਾ ਸੀ ਕਿ ਇਹ ਭਾਣਾ ਵਾਪਰ ਜਾਣਾ ਹੈ। ਇਸ ਮੌਤ ਦੇ ਕਾਰਨ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ ਅਤੇ ਇਸ ਦੁੱਖ ਦੀ ਘੜੀ ਵਿੱਚ ਪੂਰਾ ਨਗਰ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਿਹਾ ਹੈ, ਕਿਉਂਕਿ ਇਹ ਪਰਿਵਾਰ ਕਾਫੀ ਮਿਹਨਤ ਕਰਨ ਵਾਲਾ ਪਰਿਵਾਰ ਦੱਸਿਆ ਜਾ ਰਿਹਾ ਹੈ। ਮ੍ਰਿਤਕ ਗੌਰਵ ਦਾ ਅੱਜ ਗਮਗੀਨ ਮਾਹੌਲ ਵਿੱਚ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਕਰ ਦਿੱਤਾ ਗਿਆ ਹੈ।
ਅੱਜ ਬਹੁਤ ਹੀ ਦੁਖਦਾਈ ਘੜੀ ਆ। ਇਹ ਗੱਲ ਦੱਸਦਿਆਂ ਮੈਨੂੰ ਬੜਾ ਦੁੱਖ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਲੜਕਾ ਗੌਰਵ ਰੌਲੀ ਸਨ of Jogesh ਅ, ਰੌਲੀ, ਜਿਹੜਾ ਸਡਨਲੀ ਕਿਤੇ ਐਕਸੀਡੈਂਟ ਦੇ ਵਿੱਚ ਆ ਕੇ ਉਹਦੀ ਡੈਥ ਹੋ ਗਈ ਆ। ਪਰੰਤੂ ਉਹਨੂੰ ਬਚਾਉਣ ਵਾਸਤੇ ਬੜੀ ਕੋਸ਼ਿਸ਼ ਕੀਤੀ ਗਈ।
ਜਿਸ ਤਰ੍ਹਾਂ ਪ੍ਰਮਾਤਮਾ ਨੇ ਲਿਖਿਆ ਸੀ, ਉਹਦੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਸੀਗੀ। ਉਹਦੇ ਬਾਵਜੂਦ ਵੀ ਜਿੰਨੇ ਵੀ ਆਸੇ-ਪਾਸੇ ਜਿਹੜੇ ਲਾਗੇ ਬੰਦੇ ਖੜੇ ਸੀ, ਉਹਨਾਂ ਨੇ ਕਬ- ਕਾ- ਕਾਫੀ ਕੋਸ਼ਿਸ਼ ਕੀਤੀ, ਘਰ ਵਾਲਿਆਂ ਨੇ ਕਾਫੀ ਕੋਸ਼ਿਸ਼ ਕੀਤੀ। ਸਾਡੇ ਜੋ ਐਂਬੂਲੈਂਸ ਚੱਲਦੀ ਹੈ ਅ, ਆਪਣੇ ਸਿੱਧ ਬਾਬਾ ਬਾਲਕ ਨਾਥ ਚੈਰੀਟੇਬਲ ਸੁਸਾਇਟੀ ਵੱਲੋਂ, ਉਹਦੇ ਵਿੱਚ ਲੈ ਕੇ ਉਹਨੂੰ ਪਹਿਲਾਂ ਫਗਵਾੜੇ ਲੈ ਕੇ ਗਏ, ਲੇਕਿਨ ਉੱਥੋਂ ਡਾਕਟਰ ਨੇ ਥੋੜ੍ਹਾ ਚੈੱਕ ਚੈੱਕ ਕਰਨ ਤੋਂ ਬਾਅਦ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਫਿਰ ਡੀਐਮਸੀ ਲੈ ਕੇ ਗਏ, ਪਰੰਤੂ ਡੀਐਮਸੀ ਵਾਲਿਆਂ ਨੇ ਵੀ ਇਹਨੂੰ ਪੀਜੀ ਰੈਫਰ ਕਰ ਦਿੱਤਾ। ਪੀਜੀ ਲੈ ਕੇ ਜਾਂਦੇ ਸੀਗੇ, ਉੱਥੇ ਜਾ ਕੇ ਵੀ ਇੱਕ ਘੰਟਾ ਡਾਕਟਰਾਂ ਨੇ ਅਣਥੱਕ ਕੋਸ਼ਿਸ਼ ਕੀਤੀ, ਪਰੰਤੂ ਉਹਦੇ ਬਾਵਜੂਦ ਵੀ ਇਸ ਨੌਜਵਾਨ ਨੂੰ ਬਚਾ ਨਹੀਂ ਸਕੇ। ਇਹ ਸਾਡੇ ਪਿੰਡ ਦੇ ਵਾਸਤੇ ਬਹੁਤ ਹੀ ਮਾੜੀ ਖਬਰ ਆ ਕਿ ਇੱਕ ਬਹੁਤ ਹੀ ਹੋਣਹਾਰ ਲੜਕਾ ਜਿਹੜਾ, ਜਿਹਨੇ ਹਾਲੇ ਦੁਨੀਆਦਾਰੀ ਦਾ ਕੁਛ ਗਿਆਨ ਨਹੀਂ ਸੀਗਾ, ਸਿਰਫ ਹਾਲੇ ਜਿੱਦਾਂ ਆਪਾਂ ਕਹਿੰਦਾ ਅੱਧ ਖਿੜਿਆ ਫੁੱਲ, ਜਿਹਨੇ ਹਾਲੇ ਆਪਣਾ ਸਭ ਕੁਛ ਕਰਨਾ ਸੀਗਾ। ਮਾਪਿਆਂ ਨੇ ਬੜੀ ਮੁ- ਕੋ- ਬੜੀਆਂ ਮਿਹਨਤਾਂ ਦੇ ਨਾਲ ਇਹਨੂੰ ਪਾਲਿਆ ਸੀਗਾ, ਪਰੰਤੂ ਵਿੱਚ ਅਧਵਾਟੇ ਛੱਡ ਕੇ ਆਪਣੇ ਮਾਤਾ ਪਿਤਾ ਨੂੰ ਰੋਂਦਿਆਂ ਨੂੰ ਛੱਡ ਕੇ ਚਲੇ ਗਿਆ। ਇਸ ਗੱਲ ਹੈ ਜਿੱਥੇ ਅਸੀਂ ਇਹ ਘਰ ਵਾਲਿਆਂ ਨਾਲ ਅਫਸੋਸ ਜ਼ਾਹਰ ਕਰਦੇ ਹਾਂ, ਉੱਥੇ ਸਮੁੱਚੇ ਪਿੰਡ ਦੇ ਵਿੱਚ ਅੱਜ ਪੂਰੀ ਸੋਗ ਦੀ ਲਹਿਰ ਆ ਔਰ ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਆ, ਬਹੁਤ ਜ਼ਿਆਦਾ ਅਫਸੋਸ ਆ। ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਾਂਗੇ ਕਿ ਪਰਮਾਤਮਾ ਇਸ ਨੌਜਵਾਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਿੱਛੇ ਪਰਿਵਾਰ ਨੂੰ ਤੇ ਸੰਗ ਸਹੇਲੀਆਂ ਨੂੰ, ਸਾਥੀਆਂ ਨੂੰ ਇਹ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨੀ ਕੁ ਉਮਰ ਸੀਗੀ ਜੀ ਇਹਦੀ?
ਨੀਅਰ ਅਬਾਊਟ ਵੀਹ ਬਾਈ ਸਾਲ ਸੀ, ਯੰਗ ਸੀ ਹਲੇ ਪੂਰਾ।
ਕੀ ਕੰਮ ਕਾਰ ਕਰਦਾ ਜੀ, ਪੜ੍ਹਦਾ ਸੀ?
ਇਹ ਇਹ ਪ- ਆਪਣੀ ਪੜ੍ਹਾਈ ਪੂਰੀ ਕਰ ਚੁੱਕਿਆ ਸੀਗਾ, ਲੇਕਿਨ ਹੁਣ ਉਹ ਆਪਣੇ ਕਿਸੇ ਸ਼ਾਪਕੀਪਰ ਦੇ ਨਾਲ ਅਹ, ਮੇਲੇ ਵਗੈਰਾ ਤੇ ਦੁਕਾਨਾਂ ਦੁਕਾਨ ਵਗੈਰਾ ਲਾਉਂਦਾ ਸੀਗਾ। ਹੁਣ ਵੀ ਕੱਲ੍ਹ ਵੀ ਸਡਨਲੀ ਇਹ ਆਇਆ ਕਿ ਤਿੰਨ ਮਹੀਨੇ ਤੋਂ ਬਾਅਦ ਚਿੰਤਪੁਰਨੀ ਗਿਆ ਹੋਇਆ ਸੀਗਾ, ਉੱਥੇ ਦੁਕਾਨ ਦਾ ਕੰਮ ਕਰਦਾ ਸੀਗਾ ਤੇ ਲੇਕਿਨ ਰੱਖੜੀ ਕਰਕੇ ਆਇਆ ਸੀਗਾ, ਲੇਕਿਨ ਰੱਖੜੀ ਉਹਨੂੰ ਬਣਾਉਣ ਦਾ ਹੁਕਮ ਨਹੀਂ ਹੋਇਆ। ਉਹ ਰੱਖੜੀ ਤੋਂ ਪਹਿਲਾਂ ਹੀ ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਕੇ ਚਲੇ ਗਿਆ।
ਕਿੰਨੇ ਭੈਣ ਭਰਾ ਹੈ ਜੀ ਇਹ?
ਇਹ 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 ਲੜਕਾ ਤੇ ਇੱਕ ਇਹਦੀ ਭੈਣ ਜੋੜੇ ਆ, ਇੱਕ ਭੈਣ ਤੇ ਇੱਕ ਭਰਾ ਹੋ ਰਿਹਾ ਇਹਨਾਂ ਦਾ।
ਇਹ ਸਭ ਤੋਂ ਵੱਡਾ ਸੀਗਾ ਜੀ?
ਇਹ ਨਹੀਂ, ਇਹ ਦੂਸਰੇ ਨੰਬਰ ਤੇ ਸੀਗਾ।
ਸੰਸਕਾਰ ਵਗੈਰਾ ਕਰਤਾ ਹੈ ਜੀ ਇਹਦਾ?
ਸੰਸਕਾਰ ਵਗੈਰਾ ਕਰ ਦਿੱਤਾ। ਕਾਫੀ ਲੋਕ ਜਿਹੜੇ ਪਿੰਡ ਦੇ ਲੋਕ ਸੀਗੇ, ਇਕੱਠੇ ਹੋ ਕੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਸੀ। ਸੰਸਕਾਰ ਉਹਦਾ ਹੋ ਚੁੱਕਿਆ ਤੇ ਹੁਣ ਮੰਗਲਵਾਰ ਨੂੰ ਉਹਦੀ ਚੌਥੇ ਦੀ ਰਸਮ ਜਿਹੜੀ ਆ, ਉਹ ਸਾਡੇ ਅ, ਪਰ- ਜਿਹੜੀਆਂ ਸਮਾਜਿਕ ਰਸ- ਰਸਮਾਂ ਰਿਵਾਜ ਹੈਗੇ ਉਹਦੇ ਮੁਤਾਬਕ ਜਿਹੜੀ ਆ ਮੰਗਲਵਾਰ ਨੂੰ ਇਹਦੀ ਚੌਥੀ ਰਸਮ ਜਿਹੜੀ ਕੀਤੀ ਜਾਊਗੀ।
ਸ਼ੁਕਰੀਆ।
ਬ੍ਰਦਰ ਸੀਗਾ, ਇੱਕੀ ਬਾਈ ਸਾਲ ਉਹਦੀ ਉਮਰ ਸੀਗੀ ਭਾਜੀ, ਅਤੇ ਉਹ ਤਿੰਨ ਮਹੀਨੇ ਬਾਅਦ ਚਿੰਤਪੁਰਨੀ ਤੋਂ ਆਇਆ ਸੀਗਾ ਪਿੰਡ ਵਾਪਸ ਭੈਣਾਂ ਦੇ ਕੋਲ ਰੱਖੜੀ ਬਣਾਉਣ ਦੇ ਲਈ। ਅਤੇ ਉਹ ਰੱਖੜੀ ਬਣਾਉਣ ਦੇ ਲਈ ਆਇਆ, ਪਹਿਲਾਂ ਘਰੇ ਬੈਠਾ, ਮਾਮੂ ਦੇ ਕੋਲ ਸ਼ੋਪ 'ਤੇ ਗਿਆ, ਸ਼ੋਪ ਤੋਂ ਬਸ ਯਾਰਾਂ ਦੋਸਤਾਂ ਨੂੰ ਮਿਲਦਾ ਮਿਲਦਾ ਇੱਦਾਂ ਹੀ ਬਾਈਕ 'ਤੇ ਪਿੰਡ ਦਾ ਰਾਊਂਡ ਮਾਰਨ ਗਿਆ ਬਾਈ, ਉਹਦਾ ਮੋਟਰਸਾਈਕਲ ਥੋੜ੍ਹਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ, ਸੋ ਉਹਦਾ ਐਕਸੀਡੈਂਟ ਹੋ ਗਿਆ। ਸੋ ਸੱਟਾਂ ਸੁੱਟਾਂ ਜ਼ਿਆਦਾ ਵੱਜਣ ਕਾਰਨ ਸੋ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਪੀ ਜੀ ਆਈ ਤੱਕ ਰਹਿ
ਪੀ ਜੀ ਆਈ ਤੱਕ ਬਹੁਤ ਜ਼ੋਰ ਲਾਇਆ ਅਸੀਂ, ਫਗਵਾੜੇ ਸਿਵਲ ਵੀ ਲੈ ਕੇ ਗਏ, ਜੋਰਾਵਰ ਹਸਪੀਟਲ ਵੀ ਲੈ ਕੇ ਗਏ, ਉੱਥੋਂ ਡੀ ਐਮ ਸੀ ਰੈਫਰ ਕੀਤਾ, ਡੀ ਐਮ ਸੀ ਤੋਂ ਵੀ ਪੀ ਜੀ ਆਈ ਵੀ ਲੈ ਕੇ ਗਏ ਬਾਅਦ ਵਿੱਚ, ਪਰ ਅਸੀਂ ਸਾਰੀ ਉਮਰ ਸਾਨੂੰ ਘਾਟਾ ਰਹੂਗਾ, ਅਸੀਂ ਉਹਨੂੰ ਬਚਾ ਨਹੀਂ ਸਕੇ। ਸੋ ਬਸ ਇਹ ਬਹੁਤ ਦੁੱਖ ਦੀ ਗੱਲ ਹੈ ਜੀ ਜਿਹੜਾ ਸਾਡੇ ਨਾਲ ਭਾਣਾ ਵਾਪਰਿਆ।
ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ ਕੀ ਨਾਮ ਸੀ ਅਤੇ ਉਹਨਾਂ ਦਾ ਕੀ ਨਾਮ ਸੀਗਾ ਜੀ?
ਪਾਪਾ ਦਾ ਨਾਮ ਜੋਗੇਸ਼ ਕੁਮਾਰ ਰੌਲੀ ਜੀ, ਉਹਦਾ ਗੌਰਵ ਰੌਲੀ ਸੀਗਾ ਅਤੇ ਬਾਕੀ ਜੀ ਰੁੜਕਾ ਕਲਾਂ ਦੇ ਰਹਿਣ ਵਾਲੇ ਸੀ।
ਕੀ ਕੰਮ ਕਾਰ ਕਰਦਾ ਸੀਗਾ ਜੀ?
ਕੰਮ ਕਾਰ ਜੋ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ, ਜਿੱਦਾਂ ਚਿੰਤਪੁਰਨੀ ਨੂੰ ਪਹਿਲਾਂ ਬਾਬੇ ਬਾਲਕ ਨਾਥ ਲਈਆਂ ਹੋਈਆਂ ਸੀਗੀਆਂ ਦੁਕਾਨਾਂ, ਉੱਥੇ ਕੰਮ ਕਰਦਾ ਸੀ। ਹੁਣ ਉੱਥੋਂ ਬਾਅਦ ਚਿੰਤਪੁਰਨੀ ਮੇਲਾ ਲਾ ਕੇ ਅਤੇ ਰੱਖੜੀ ਬਣਾਉਣ ਦੇ ਲਈ ਆਪਣੀਆਂ ਭੈਣਾਂ ਦੇ ਕੋਲ ਆਇਆ ਸੀਗਾ ਪਿੰਡ।
ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੈ?
ਇਹ ਸ਼ਾਮ ਸਾਢੇ ਸੱਤ, ਸੱਤ, ਸਾਢੇ ਸੱਤ, ਅੱਠ ਵਜੇ ਦੇ ਕਰੀਬ ਘਟਨਾ ਵਾਪਰੀ। ਉਹ ਤੋਂ ਬਾਅਦ ਫੋਨ ਆਇਆ ਸਾਨੂੰ ਤਾਂ ਅਸੀਂ ਹੋਸਪਿਟਲ ਦੇ ਵਿੱਚ ਜਾ ਕੇ ਉਹਨੂੰ ਦੇਖਿਆ ਅਤੇ ਉੱਥੋਂ ਅਸੀਂ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਸੀਗੇ।
ਸੀ ਸੀ ਫੁਟੇਜ ਵਗੈਰਾ ਵੀ ਆਈ ਹੈ ਕੋਈ ਕੈਮਰੇ ਵਿੱਚ ਵੀ?
ਨਹੀਂ ਸਰ, ਸੀ ਸੀ ਟੀ ਵੀ ਕੈਮਰੇ ਥੋੜ੍ਹਾ ਦੂਰ ਆ ਅਤੇ ਅਜੇ ਤੱਕ ਚੈੱਕ ਨਹੀਂ ਕੀਤੇ, ਚੈੱਕ ਕਰਾਂਗੇ ਇੱਕ ਦੋ ਦਿਨਾਂ ਤੱਕ।
ਵੈਸੇ ਰੂਟ ਤਾਂ ਹੈ ਨਹੀਂ, ਕਿਉਂਕਿ ਸਾਨੂੰ ਉੱਥੇ ਦੇ ਮੌਜੂਦਾ ਲੋਕਾਂ ਨੇ ਦੱਸਤਾ ਸੀਗਾ ਵੀ ਇਹ ਮੋਟਰਸਾਈਕਲ ਤੇਜ਼ ਸੀ ਥੋੜ੍ਹਾ, ਜਦੋਂ ਉਹਨੇ ਬ੍ਰੇਕ ਮਾਰੀ ਜਾਂ ਸਲਿੱਪ ਹੋ ਗਿਆ ਤਾਂ ਇਹਦੇ ਜਿਹੜਾ ਛਾਤੀ ਦਾ ਸੀ ਉਹ ਛਾਤੀ ਹਾਰਟ ਕਰਨ ਯਾਨੀ ਕਿ ਉਹਦੀ ਆਕਸੀਜਨ ਸਲੋ ਹੋ ਗਈ ਸੀ ਉਹਦੀ।
ਸਲਿੱਪ ਕਾਰਨ ਛਾਤੀ ਪ੍ਰੈਸ ਹੋਣ ਕਰਕੇ ਹਾਰਟ ਦਾ ਕੰਮ ਕਰਨਾ ਬੰਦ ਕਰ ਗਿਆ ਸੀ,
ਬਾਕੀ ਪਲਸ ਉਹਦੀ ਸਹੀ ਸੀ, ਬੀ ਪੀ ਉਹਦਾ ਸਹੀ ਸੀਗਾ ਜਦੋਂ ਅਸੀਂ ਚੈੱਕ ਕਰਾਇਆ। ਬਸ ਉਹਦੀ ਇੱਕ ਆਕਸੀਜਨ ਥੋੜ੍ਹੀ ਜਿਹੀ ਲੋ ਹੋ ਗਈ ਸੀ, ਬਸ ਉਹ ਜਿਹਦੇ ਉਹ ਬਸ ਲੋ ਹੁੰਦੀ ਗਈ, ਉਹ ਅਪ ਨਹੀਂ ਹੋਈ। ਬਸ ਤਕਰੀਬਨ ਜਿੱਥੇ ਵੀ ਗਏ ਹਾਂ, ਸਾਨੂੰ ਉਹਨਾਂ ਨੇ ਇਹ ਸੁਜੈਸ਼ਨ ਕੀਤੀ ਹੈ, ਸਾਨੂੰ ਦੱਸਿਆ ਡਾਕਟਰ ਨੇ ਵੀ ਇਹ ਸਾਡੇ ਪਾਸੇ ਦੀ ਗੱਲ ਨਹੀਂ, ਇਹਨੂੰ ਕਿਤੇ ਹੋਰ ਲੈ ਜਾਓ। ਅਸੀਂ ਡੀ ਐਮ ਸੀ ਗਏ ਹਾਂ, ਡੀ ਐਮ ਸੀ ਵੀ ਸਾਡੇ ਨਾਲ ਪਹਿਲਾਂ ਉਹਨਾਂ ਨੇ ਸਾ ਬਹੁਤ ਵਧੀਆ ਟਰੀਟਮੈਂਟ ਉਹਦਾ ਕੀਤਾ, ਸਾਡੇ ਨਾਲ ਬਹੁਤ ਵਧੀਆ ਰਿਹਾ। ਪਰ ਫਿਰ 'ਚੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਵੀ ਨਹੀਂ, ਇਹ ਸ਼ਾਇਦ ਇੱਕ ਉਮੀਦ ਆ ਵੀ ਜੇ ਉਮੀਦ ਜਗਾਉਣੀ ਆ ਤਾਂ ਤੁਸੀਂ ਪੀ ਜੀ ਆਈ ਇਹਨੂੰ ਲੈ ਜਾਓ। ਫਿਰ ਅਸੀਂ ਉਹਨੂੰ ਉੱਥੋਂ ਪੀ ਜੀ ਆਈ ਲੈ ਗਏ ਹਾਂ। ਪੀ ਜੀ ਆਈ ਪਹੁੰਚਣ ਤੋਂ ਤੋਂ ਪਹਿਲਾਂ ਹੀ ਸ਼ਾਇਦ ਉਹ ਸਾਡਾ ਸਾਥ ਛੱਡ ਗਿਆ ਸੀ।
ਛੱਡ ਗਿਆ ਸੀ ਆਪਣੇ ਸਵਾਸ।
ਜਦੋਂ ਉੱਥੇ ਉੱਥੇ ਜਾ ਕੇ ਬਹੁਤ ਹੀ ਵਧੀਆ ਪੀ ਜੀ ਆਈ ਦੇ ਹੋਸਪਿਟਲ ਦੇ ਵਿੱਚ ਡਾਕਟਰਾਂ ਨੇ ਸਾਨੂੰ ਐਂਬੂ ਐਂਬੂਲੈਂਸ ਦੇ ਵਿੱਚੋਂ ਉਤਰ ਨਹੀਂ ਦਿੱਤਾ।
ਅੱਧਾ ਘੰਟਾ ਡਾਕਟਰਾਂ ਨੇ ਚੈੱਕ ਕੀਤਾ, ਡਾਕਟਰਾਂ ਨੇ ਅੱਧਾ ਘੰਟਾ
ਉਹ ਡਾਕਟਰ ਉੱਥੇ ਆਪ ਚੱਲ ਕੇ ਆਏ ਸੀ ਅਤੇ ਉਹਨਾਂ ਨੇ ਸਾਡੇ ਮੁੰਡੇ ਦਾ ਉੱਥੇ ਪਹਿਲਾਂ ਟਰੀਟਮੈਂਟ ਕੀਤਾ, ਉਹਨੂੰ ਪੂਰੀ ਚੈੱਕਅਪ ਕੀਤਾ ਉਹਦਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਅੰਦਰ ਲੈ ਕੇ ਅੰਦਰ ਆਕਸੀਜਨ ਲਗਾਈ ਗਈ। ਫਿਰ ਉਹਦੀ ਹਾਰਟ ਬੀਟ ਮੀਨਸ ਉਹ ਕਰੰਟ ਲਾ ਕੇ ਦੇਖਦੇ ਆ, ਉਹ ਲਾ ਕੇ ਉਹਨੂੰ ਦੇਖਿਆ ਗਿਆ ਵੀ ਕਿਤੇ ਮਾੜੀ ਮੋਟੀ ਵੀ ਜੇ ਕਿਤੇ ਮੂਵਮੈਂਟ ਕਰਦਾ ਇਹ ਤਾਂ ਹੋ ਸਕਦਾ ਵੀ ਉਹ ਡਾਕਟਰ ਉਹਨੂੰ ਬਚਾ ਸਕਦੇ ਸੀ। ਪਰ ਉਹਨਾਂ ਨੇ ਪੂਰਾ ਜੋ ਵੀ ਉਹਨਾਂ ਦੇ ਸੀਗਾ ਜੰਤਰ, ਉਹਨਾਂ ਨੇ ਜੋ ਲਾਇਆ, ਪਰ ਅੰਤ ਦੇ ਵਿੱਚ ਤਾਂ
ਜ਼ੋਰ ਲਾਇਆ, ਪਰ ਉਹਦੀ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ ਜੀ ਹੁਣ।
ਕਿੰਨੇ ਭੈਣ ਭਰਾ ਸੀਗੇ ਜੀ ਉਹ?
ਦੋ ਭੈਣਾਂ ਅਤੇ ਦੋ ਭਰਾ ਸੀਗੇ ਭਾਅ ਜੀ। ਉਹ ਉਹ ਟਵਿੰਸ ਸੀਗਾ ਜੀ ਇੱਕ, ਉਹਦੀ ਨਾਲ ਭੈਣ ਆ।
ਇੱਕ ਟਵਿੰਸ ਹੈ, ਜੋੜੇ ਜੀ ਇਹ ਦੋਨੇ। ਗਾਰੀ ਆਈ।
ਸਾਰਿਆਂ ਨਾਲੋਂ ਵੱਡਾ ਸੀਗਾ ਜੀ ਇਹ?
ਨਹੀਂ, ਗਵਲਾ ਇਹ ਤੇ ਉਹ ਦੋਨੇ ਜੜਵਾ ਆ, ਟਵਿੰਸ ਸੀ।
ਛੋਟਾ ਸੀਗਾ ਜੀ। ਟਵਿੰਸ ਸੀਗੇ ਜੀ।
ਤੇ ਦੇਖੋ, ਸਾਨੂੰ ਪਹਿਲਾਂ ਕਹਿੰਦਾ ਸੀ ਮੈਂ ਰੱਖੜੀ ਤੇ ਨਹੀਂ ਆਉਣਾ। ਅਸੀਂ ਚਿੰਤਪੁਰਨੀ ਮੱਥਾ ਟੇਕਣ ਗਏ ਤੇ ਇਹਨੂੰ ਕਹਿੰਦਾ ਤੂੰ ਰੱਖੜੀ ਲੈ ਕੇ ਆਈ। ਜੇ ਹੋ ਸਕਦਾ ਉਹਨੂੰ ਪਹਿਲਾਂ ਪਤਾ ਹੋਵੇ, ਇਹ ਚਿੰਤਪੁਰਨੀ ਪਹਿਲਾਂ ਹੀ ਉਹਦੀ ਰੱਖੜੀ ਬੰਨ੍ਹ ਕੇ ਆ ਗਈ ਸੀ। ਤੇ ਅੱਜ ਉਹ ਆਪਣੀ ਛੋਟੀ ਭੈਣ ਤੇ ਕੱਲ੍ਹ ਉਹ ਆਪਣੀ ਛੋਟੀ ਭੈਣ ਤੋਂ ਕਹਿੰਦਾ ਮੈਂ ਮੇਰੀ, ਉਹ ਵੀ ਤਾਂ ਮੇਰੀ ਭੈਣ ਆ, ਉਹ ਤੋਂ ਵੀ ਕਹਿੰਦਾ ਮੈਂ ਰੱਖੜੀ ਬਣਾਉਣੀ। ਦੋਨਾਂ ਕੋਲ ਕਹਿੰਦਾ ਜਾ ਕੇ ਮੈਂ ਰੱਖੜੀ ਬਣਾਉਣੀ ਆ, ਮੈਂ ਪਿੰਡ ਆਉਣ ਲੱਗਾ ਸੀ, ਆ ਜਾ। ਤੇ ਉਹ ਫਿਰ ਬਸ ਉਹਦੇ ਕਰਮਾਂ 'ਚ ਨਹੀਂ ਸੀ ਇਹਨਾਂ ਭੈਣਾਂ ਤੋਂ ਰੱਖੜੀ ਬਣਾਉਣਾ, ਬਸ ਉਹ ਸਾਡਾ ਸਾਥ ਛੱਡ ਗਿਆ।